ਜੀ, Deshbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਨਿੰਦਰਪਾਲ ਸਿੰਘ ਚਾਕੀ ਔਰ ਦੋਸਤੋ, ਇਸ ਵਕਤ ਨੈਸ਼ਨਲ ਪਾਰਟੀ BSP ਦੇ ਸੂਬਾ ਕੋਆਰਡੀਨੇਟਰ ਸਰਦੂਲਗੜ੍ਹ ਤੋਂ ਕੁਲਦੀਪ ਸਰ ਇੱਥੇ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਸਾਰਾ ਮਸਲਾ ਸੀ ਚੰਦਭਾਨ ਦਾ, ਉੱਥੇ ਪਹੁੰਚੇ ਨੇ ਔਰ ਸੂਬਾ ਪ੍ਰੈਜ਼ੀਡੈਂਟ ਅਵਤਾਰ ਸਿੰਘ ਕਰੀਮਪੁਰੀ ਸਰ ਵੀ ਉੱਥੇ ਪਹੁੰਚੇ ਸੀ। ਆਪਾਂ ਗੱਲਬਾਤ ਕਰਦੇ ਹਾਂ ਸਰ ਦੇ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਚੰਦਭਾਨ ਦੇ ਵਿੱਚ ਜਿਹੜਾ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ?
ਪਹਿਲਾਂ ਤਾਂ ਆਪ ਜੀ ਦੇ ਚੈਨਲ ਦੇਸ਼ਬਾਣੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, ਤੁਸੀਂ ਹਰ ਸੁੱਖ ਦੁੱਖ ਦੇ ਵਿੱਚ ਖੜਦੇ ਹੋ। ਦੂਸਰੀ ਗੱਲ, ਜਿਹੜਾ ਮਸਲਾ ਉਹ ਮੈਂ ਕਹਿਣਾ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਦੇ ਹਿਰਦੇ ਵਲੂੰਧਰੇ ਗਏ ਜਦੋਂ ਦੇਖਿਆ ਕਿ ਪੁਲਿਸ, ਜਿਵੇਂ ਅਸੀਂ ਫਿਲਮ ਸੀਰੀਅਲਾਂ 'ਚ ਦੇਖਦੇ ਹੁੰਦੇ ਸੀ ਕਿ ਵੀ ਪੁਲਿਸ ਵਾਲਾ ਹੀ ਗੁੰਡਾ, ਉਸੇ ਤਰ੍ਹਾਂ ਗੁੰਡਿਆਂ ਤੋਂ ਵੀ ਭੈੜਾ ਰੋਲ ਅਦਾ ਕੀਤਾ। ਛੋਟੇ ਬੱਚਿਆਂ ਤੋਂ ਉਹਨਾਂ ਦੇ ਦਾਦਿਆਂ ਦੇ, ਉਹਨਾਂ ਦੇ ਪਿਓਆਂ ਦੇ ਮੂੰਹ ਤੇ ਲੱਪੜ ਮਰਵਾਈ ਗਏ, ਬਾਥਰੂਮ ਉੱਤੇ ਕਰਵਾਇਆ ਗਿਆ, ਲੱਪੜ ਲਗਾਏ ਗਏ ਬੱਚਿਆਂ ਦੇ ਉੱਤੋਂ। ਜੇ ਬੱਚੇ ਨਹੀਂ ਲਾਉਂਦੇ ਸੀ ਫਿਰ ਬੱਚਿਆਂ ਨੂੰ ਕੁੱਟਿਆ ਜਾ ਰਿਹਾ ਸੀ, ਔਰਤਾਂ ਨੂੰ ਘੜੀਸਿਆ ਗਿਆ, ਹਰ ਤਰ੍ਹਾਂ ਦਾ ਜ਼ੁਲਮ ਕੀਤਾ। ਮੰਨ ਲਓ ਇੱਕ ਤੁਹਾਡੇ ਚੈਨਲ ਤੇ ਮੈਂ ਗੱਲ ਕਰਦਾ ਵੀ ਜੇ ਬੰਦਿਆਂ ਨੇ ਕਾਨੂੰਨ ਨੂੰ ਹੱਥ 'ਚ ਲਿਆ ਸੀ, LCD ਨੇ ਵੀ ਕਾਨੂੰਨ ਨੂੰ ਹੱਥ 'ਚ ਲਿਆ ਸੀ, ਜਾਂ ਫਰਿੱਜ ਨੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਸੀ, ਜਾਂ ਗੱਡੀ ਭੰਨੀ ਉਹਨੇ ਵੀ ਕਾਨੂੰਨ ਦੀ। ਮੇਰਾ ਕਹਿਣ ਦਾ ਮਤਲਬ ਹਰ ਚੀਜ਼ ਤੋੜੀ ਗਈ ਹੈ ਸਰਪੰਚ ਦੇ ਘਰ ਦੀ। ਐਡੀ ਨਲਾਇਕੀ ਮੈਂ ਕਹਿਣਾ ਕਿਤੇ ਹੋ ਨਹੀਂ ਸਕਦੀ। ਇਹ ਸੂਬੇ ਦੀ ਸਰਕਾਰ ਸ਼ਹਿ ਤੋਂ ਬਗੈਰ ਇਹ ਕੰਮ ਨਹੀਂ ਹੋਇਆ। ਉਹਦੀ ਸਰਕਾਰ ਦੀ ਸ਼ਹਿ ਤੇ ਤੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਇਆ। ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਤੁਹਾਡੇ ਚੈਨਲ ਰਾਹੀਂ ਮੰਗ ਕਰਦੇ ਹਾਂ ਕਿ ਬੰਦੇ ਦੇ ਪੁੱਤ ਬਣ ਕੇ ਸਾਰੇ ਬੰਦੇ ਸਾਡੇ ਬਿਨਾਂ ਸ਼ਰਤ ਤੋਂ ਰਿਹਾ ਕਰੋ। ਜਿਹੜਾ ਦੋਸ਼ੀ ਪੁਲਿਸ ਦੀ ਸਰਪ੍ਰਸਤੀ ਹੇਠ ਗੋਲੀਆਂ ਚਲਾ ਰਿਹਾ ਸੀ, ਉਹਤੇ ਸਖਤ ਤੋਂ ਸਖਤ ਕਾਰਵਾਈ ਕਰਕੇ 307 ਦਾ ਮੁਕੱਦਮਾ ਦੇ ਕੇ ਜੇਲ੍ਹਾਂ ਦੇ ਵਿੱਚ ਸਿੱਟੋ। ਨਾ ਇਹ ਤੁਸੀਂ ਸਾਡੀਆਂ ਗੱਲਾਂ ਮੰਨੀਆਂ ਜਿਹੜੀਆਂ ਜਾਇਜ਼ ਨੇ, ਤਾਂ ਤੁਹਾਡੇ MLA ਨੂੰ ਅਸੀਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਨਹੀਂ ਕਰਨ ਦੇਣਾ। ਇੰਨੀ ਕੁ ਗੱਲ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਕਿ ਅਸੀਂ ਤੁਹਾਡਾ ਹਰ ਥਾਂ ਤੇ ਡਟਵਾਂ ਵਿਰੋਧ ਕਰਾਂਗੇ, ਕਿਉਂਕਿ ਤੁਸੀਂ ਜਾਣਬੁੱਝ ਕੇ ਇੱਕ ਗਰੀਬਾਂ ਦੇ ਉੱਤੇ ਅਤਿਆਚਾਰ ਕੀਤਾ। ਜਿਹੜੇ ਬੰਦਿਆਂ ਨੇ ਪੁਲਿਸ ਦੀ ਪ੍ਰਸਤੀ ਦੇ ਵਿੱਚ ਗੋਲੀਆਂ ਚਲਾਈਆਂ, ਉਹਨਾਂ ਦਾ ਬਚਾਅ ਕੀਤਾ ਗਿਆ ਤੇ ਗਰੀਬਾਂ ਨੂੰ ਪੂਰਾ ਜਲੀਲ ਕਰਕੇ ਕੁੱਟਿਆ ਗਿਆ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ। ਮੰਗ ਕਰਦੇ ਹਾਂ ਸਰਕਾਰ ਤੋਂ, ਤੁਰੰਤ ਸਾਡੇ ਬੰਦੇ ਰਿਹਾ ਹੋਣ, ਨਾ ਹੋਣਗੇ ਤਾਂ ਸੂਬੇ ਦੇ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਅਸੀਂ ਬੰਦੇ ਰਿਹਾ ਕਰਾਉਣ ਜਾਣਗੇ।
ਸਰ, ਜਦੋਂ ਕੋਈ ਇਹੋ ਜਿਹਾ ਵਰਤਾਰਾ ਹੁੰਦਾ ਤਾਂ ਜਦੋਂ ਪੋਲੀਟੀਕਲ ਪਾਰਟੀਆਂ ਆ ਜਾਂਦੀਆਂ, ਉਹਨਾਂ ਦਾ ਪ੍ਰੈਸ਼ਰ ਹੁੰਦਾ, ਜਥੇਬੰਦੀਆਂ ਆ ਜਾਂਦੀਆਂ, ਤਾਂ ਪਰਚੇ ਜਿਹੜੇ ਰੱਦ ਹੋ ਜਾਂਦੇ ਆ, ਬੰਦੇ ਵੀ ਰਿਹਾ ਹੋ ਜਾਂਦੇ ਆ, ਪਰ ਜਿਹੜਾ ਉਹਨਾਂ ਤੇ ਅਤਿਆਚਾਰ ਹੋਇਆ ਹੁੰਦਾ, ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ, ਉਹਦੀ ਪੂਰਤੀ ਨਹੀਂ ਹੁੰਦੀ। ਉਹਦੇ ਲਈ ਅੱਗੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ
ਉਹਦੇ ਲਈ ਸਾਡੇ ਜਿਹੜਾ ਹੁਣ ਸਰਪੰਚ ਦਾ ਘਰ ਤੋੜਿਆ ਗਿਆ, ਹੋਰ ਕਈ ਘਰ ਤੋੜੇ ਗਏ ਨੇ, ਉਹਨਾਂ ਦੇ ਸਾਡੇ ਮੁਆਵਜ਼ੇ ਦੀ ਮੰਗ ਆ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਬੰਦੇ ਫੱਟੜ ਨੇ ਉਹਨਾਂ ਦਾ ਮੁਫਤ ਇਲਾਜ ਕਰਾਇਆ ਜਾਵੇ। ਸਾਡੀ ਇਹ ਸਰਕਾਰ ਤੋਂ ਮੰਗ ਆ। ਜਿਹੜਾ ਇਹਨਾਂ ਨੇ ਕਰਤੀ ਜਿਹੜੀ ਨਲਾਇਕੀ, ਜਿਹੜੀ ਤੁਸੀਂ ਪੁੱਛ ਰਹੇ ਹੋ ਵੀ ਕੀ ਹੋਣਾ ਚਾਹੀਦਾ, 2027 ਦੇ ਵਿੱਚ ਹਰੇਕ ਘਸੁੰਨ ਦਾ, ਹਰੇਕ ਲਾਠੀ ਦਾ, ਹਰੇਕ ਮੁੱਕੀ ਦਾ ਇਹ ਸਮਾਜ ਨੂੰ ਯਾਦ ਰੱਖਣਾ ਚਾਹੀਦਾ ਕਿ ਅਸੀਂ ਉਸ ਦਿਨ ਵੋਟਾਂ ਵਾਲੇ ਦਿਨ ਸੂਬਾ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ।